ਜਿੱਥੋਂ ਗੁਰਮਤਿ ਪੰਚ ਪ੍ਰਧਾਨੀ ਦੇ ਵਿੱਚੋਂ ਨਿਕਲ ਕੇ ਤੇ Akal Takht ਸਾਹਿਬ ਦੀ ਤਹਿਸੀਲ ਤੋਂ ਸੰਬੋਧਿਤ ਹੋਣਾ ਸੀ Jathedar ਸਾਹਿਬ
ਜੀ ਜੀ।
ਤੇ ਉਹ ਇੱਕ ਜਿਹੜਾ ਸੀਗਾ ਉਹ ਇੱਕ ਉਸ ਤਰ੍ਹਾਂ ਦਾ ਅਦਾਰਾ ਬਣ ਕੇ ਰਹਿ ਗਿਆ ਜਿਵੇਂ ਸਟੇਟ ਦੇ ਅਦਾਰੇ ਹੁੰਦੇ ਆ। ਪਰ ਸਤਿਗੁਰਾਂ ਨੇ ਇਹਨੂੰ ਸੱਚਾ ਤਖਤ ਬਣਾਇਆ ਸੀ। ਜੇ ਉਹ ਸਟੇਟ ਦੇ ਅਦਾਰੇ ਵਜੋਂ ਯੂਜ਼ ਹੋਣਾ ਸੀ ਫਿਰ ਦਿੱਲੀ ਦੇ ਤਖਤ ਥੱਲੇ ਰਹਿੰਦੇ, ਫਿਰ ਸਾਨੂੰ ਇਸ ਤਖਤ ਦੇ ਥੱਲੇ ਆਉਣ ਦੀ ਕੀ ਲੋੜ ਸੀ।
ਜੀ। ਹੂੰ।
ਇੱਕ ਹੈਗਾ ਅਧਿਆਤਮਤਾ, ਇੱਕ ਸਾਡਾ ਇਹ ਸਿਧਾਂਤ ਆ ਜਿਹੜਾ ਦੋ ਮੀਰੀ ਪੀਰੀ ਦੀਆਂ ਗੁਰੂ ਸਾਹਿਬ ਨੇ ਜਿਹੜੀਆਂ ਕਿਰਪਾਨਾਂ ਪਹਿਨੀਆਂ, ਉਸ ਸਿਧਾਂਤ ਤੋਂ ਥਿੜਕ ਕੇ ਅਸੀਂ ਡੇਰਾਵਾਦ, ਬਾਬਾਵਾਦ, ਠੀਕ ਆ। Akal Takht ਦਾ Jathedar ਕਿਸੇ ਪਾਰਟੀ ਦੇ ਨੁਮਾਇੰਦੇ ਦੇ ਘਰ ਜਾ ਕੇ ਫੈਸਲਾ ਲਵੇ, ਇਦੋਂ ਵੱਧ ਕੰਗਾਲੀ ਕੀ ਹੋ ਸਕਦੀ ਹੈ ਦੱਸੋ?
ਹੂੰ।
ਫੇਕ ਬੰਦੇ ਲਿਆਂਦੇ ਗਏ, ਉਹਨਾਂ ਨੂੰ ਅੱਗੇ ਕੀਤਾ ਗਿਆ, ਉਹਨਾਂ ਤੋਂ ਵੱਡੀਆਂ ਵੱਡੀਆਂ ਗੱਲਾਂ ਕਰਾਈਆਂ ਗਈਆਂ, ਫਿਰ ਉਹ ਤੋਂ ਥਿੜਕੇ ਬੰਦੇ।
ਜੀ। ਹੂੰ। ਹੂੰ। ਹੂੰ।
ਤੇ ਪੰਜਾਬ ਦੀ ਜਿਹੜਾ ਪੰਜਾਬ ਦਾ ਇਤਿਹਾਸ ਸੀ, ਸਿਧਾਂਤ ਸੀ, ਉਹਦੇ ਉੱਤੇ ਦਾਗ ਲੱਗ ਗਏ ਕਿ ਐਦਾਂ ਦੇ ਸੂਰਮੇ ਪੰਜਾਬ 'ਚ ਨਹੀਂ ਸੀ ਹੁੰਦੇ।
ਨਹੀਂ ਹੁੰਦੇ, ਬਿਲਕੁਲ।
ਕਿ ਮੈਂ ਅੱਜ ਮਰਹੂਮ ਦੀਪ ਸਿੱਧੂ ਨੂੰ ਤੁਹਾਡੇ ਚੈਨਲ ਰਾਹੀਂ ਯਾਦ ਕਰਨਾ ਤੇ ਮੈਂ ਉਹਦੀ ਇੱਕ ਇੱਕ ਗੱਲ ਸੁਣ ਕੇ ਮਤਲਬ ਕਿ ਮੇਰਾ ਮਨ ਭਰ ਜਾਂਦਾ ਜਦੋਂ ਉਹ ਗੱਲਾਂ ਕਰਦਾ, ਜਦੋਂ ਉਹ ਗੱਲਾਂ ਕਰਦਾ ਪੰਜਾਬ ਦੀਆਂ, ਉਹ ਸੱਚ ਹੋ ਗਈਆਂ ਸਾਰੀਆਂ,
ਹੂੰ। ਹੂੰ। ਗੱਲਾਂ ਸੱਚ ਹੋ ਗਈਆਂ ਉਹਦੀਆਂ। ਹੂੰ। ਡੀਪ ਸਟੇਟ ਦੀਆਂ ਗੱਲਾਂ ਸਾਰੀਆਂ ਸੱਚ ਹੋ ਗਈਆਂ।
ਸੱਚ ਹੋ ਗਈਆਂ। ਅਸੀਂ ਕਿੱਥੋਂ ਕਿੱਥੇ ਆ ਗਏ, ਥਿੜਕ ਗਏ, ਟੁੱਟ ਗਏ ਤੇ ਤਾਂ ਅਸੀਂ ਰੁਲ ਗਏ। ਜਦੋਂ ਚਿਣਨ ਦੀ ਗੱਲ ਹੁੰਦੀ ਆ ਤਾਂ ਉਦੋਂ ਮਲੇਰਕੋਟਲੇ ਵਾਲਾ ਨਵਾਬ ਜਿਹੜਾ ਆ ਉਹ ਜਵਾਬ ਕੀ ਦਿੰਦਾ ਆ ਕਿ ਨਹੀਂ, ਮੈਂ ਇਹਨਾਂ ਦੇ ਬਾਪ ਤੋਂ ਬਦਲਾ ਲਵਾਂਗਾ ਜੇ ਮੇਰੇ 'ਚ ਹਿੰਮਤ ਹੋਈ।
ਹੂੰ। ਹੂੰ।
ਸ਼ਰ੍ਹਾ ਇਹ ਇਜਾਜ਼ਤ ਨਹੀਂ ਦਿੰਦੀ, ਸਮਝੋ ਮੇਰੀ ਗੱਲ।
ਹੂੰ। ਹੂੰ।
ਤੇ ਉੱਥੇ ਗੁਲਾਮ ਕੌਮ ਦਾ ਬੰਦਾ ਜਿਹੜਾ ਆ ਉਹ ਕਹਿ ਰਿਹਾ ਵੀ ਇਹ ਸੱਪ ਦੇ ਬੱਚੇ ਨੇ ਇਹਨਾਂ ਨੂੰ ਮਾਰ ਦੇਣਾ ਚਾਹੀਦਾ ਹੈ।
ਹੂੰ।
ਅੱਜ ਉੱਥੇ ਖੜ ਗਈ ਹੈ ਕੌਮ, ਅੱਜ ਸੁੱਚਾ ਨੰਦ ਦੀ ਕਤਾਰ ਤੇ ਖੜ ਗਏ, ਅੱਜ ਦਿੱਲੀ ਦੀ ਭਾਸ਼ਾ ਬੋਲ ਰਹੇ ਹਾਂ।
ਅੱਜ ਸੁੱਚਾ ਨੰਦ ਦੀ ਕਤਾਰ 'ਚ ਖੜ ਗਏ। ਹੂੰ।
ਜਿਹੜੀ ਵੀ ਪੰਜਾਬ ਦੀ ਗੈਰਤ ਆ, ਜਿਹੜਾ ਬੰਦਾ ਸ਼ਸਤਰ ਨੂੰ ਹੱਥ ਪਾਉਂਦਾ, ਜਿਹਨੂੰ ਨਿਆਂ ਨਹੀਂ ਮਿਲਦਾ, ਪਰ ਅੱਗੇ ਕੋਈ ਉਦਾਂ ਦਾ ਰਾਹ ਨਹੀਂ ਖੁੱਲਾ, ਉਹਦੇ ਕੋਲ ਕੋਈ ਸਿਧਾਂਤ ਨਹੀਂ ਹੈ, ਉਹ ਡਾਵਾਂ ਡੋਲ ਹੈ, ਫਿਰ ਉਹ ਐਦਾਂ ਦੇ ਕੰਮ ਕਰਦਾ ਵੀ ਉਹ ਮਾੜਾ ਉਹਨੂੰ ਮਾਰ ਦੋ, ਉਹ ਮਾੜਾ ਉਹਨੂੰ ਮਾਰ ਦੋ।
ਹੂੰ। ਹੂੰ। ਹੂੰ।
ਮੇਰੀ ਗੱਲ ਸਮਝ ਗਏ? ਉਹਦੇ ਪਿੱਛੇ ਜਿਹੜੀ ਗੱਲ ਹੈ ਇੱਕ, ਉਹ ਸਟੇਟ ਤੱਕ ਜਾਂਦੀ ਆ, ਉਹਦੀ ਕਮਾਂਡ ਜਿਹੜੀ ਆ ਉਹ ਸਟੇਟ ਦੇ ਹੱਥ 'ਚ ਆ। ਉਹ ਗਲਤ ਕੰਮ ਕਰਵਾ ਕੇ ਸਟੇਟ ਹੀ ਉਹਨਾਂ ਨੂੰ ਫਿਰ ਗੋਲੀਆਂ ਮਾਰਦੀ ਆ। ਵਾਸਤੇ Akal Takht ਸਾਹਿਬ ਤੇ ਲੋਕ ਜਾਂਦੇ, Jathedar ਕਦੀ ਕਿਸੇ ਦੇ ਘਰ ਨਹੀਂ ਜਾਂਦੇ।
ਜੀ। ਨਹੀਂ ਜਾਂਦੇ।
Jathedar ਸਾਡਾ ਬਹੁਤ ਵੱਡਾ ਮਾਣ ਆ, ਸ਼ਿੰਗਾਰ ਆ ਸਾਡੇ ਪੰਥ ਦਾ।
ਹੂੰ। ਹੂੰ।
ਪਰ ਅੱਜ Jathedar ਕਿੱਥੇ ਤੁਰੇ ਫਿਰਦੇ ਆ? ਅਦਾਲਤਾਂ 'ਚ। ਜਿਹੜੀਆਂ ਝੂਠੀਆਂ ਅਦਾਲਤਾਂ ਨੇ, ਸੱਚੇ ਪਾਤਸ਼ਾਹ ਨੇ ਸੱਚਾ ਤਖਤ ਬਣਾਇਆ ਸੱਚੇ ਫੈਸਲੇ ਕਰਨ ਨੂੰ, ਤੇ ਜਿਹੜੇ ਉਹਦੇ Jathedar ਨੇ ਉਹ ਅਦਾਲਤਾਂ 'ਚ ਤੁਰੇ ਫਿਰਦੇ ਨੇ।
ਹੂੰ। ਏਦਾਂ ਹੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਾਂਗੇ ਅੱਜ ਪੰਜਾਬ ਬਾਰੇ। ਪੰਜਾਬ ਗੁਰੂਆਂ ਦੀ ਧਰਤੀ ਹੈ। ਪੰਜਾਬ ਜਿੱਥੇ ਸਿੱਖ ਸਿਆਸਤ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਮੱਲਾਂ ਮਾਰੀਆਂ ਵਾ। ਅੱਜ ਉਸ ਪੰਜਾਬ ਨੂੰ ਨਜ਼ਰ ਲੱਗ ਗਈ। ਅੱਜ ਉਸ ਪੰਜਾਬ ਕਿਤੇ ਸਿੱਖਾਂ ਦੇ ਕਾਰਨਾਮਾ ਕਰਕੇ ਜਾਣਿਆ ਜਾਂਦਾ ਸੀ, ਪਰ ਅੱਜ ਪੰਜਾਬ ਗੈਂਗਸਟਰ, ਡਕੈਤੀ, ਗੁੰਡਾਗਰਦੀ ਕਰਕੇ ਜਾਣਿਆ ਜਾਂਦਾ। ਔਰ ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਬਹੁਤ ਮਾੜੇ ਹੁੰਦੇ ਜਾ ਰਹੇ ਆ। ਇਹਨਾਂ ਮਸਲਿਆਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਦੇ ਗੈਸਟ ਨੇ Baba Bakhshish Singh ਜੀ ਪਟਿਆਲੇ ਤੋਂ। ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪਹਿਲਾ ਸਵਾਲ ਇਹ ਹੈ ਕਿ ਸਿੱਖ ਸਿਆਸਤ ਤੋਂ ਅੱਜ ਪੰਜਾਬ ਗੈਂਗਲੈਂਡ ਵੱਲ ਵੱਧ ਰਿਹਾ ਹੈ।
ਇਹ ਜਿਹੜੀ ਅੱਜ ਇੱਕ ਨਾ ਬੁੱਕ ਲਿਖੀ ਸੀ ਭਾਈ ਜਮੇਰ ਸਿੰਘ ਉਹਨਾਂ ਨੇ, ਕਿਸ ਬਿਧ ਰੁਲੀ ਪਾਤਸ਼ਾਹੀ।
ਹੂੰ ਹੂੰ ਬਿਲਕੁਲ।
ਇੱਕ ਉਹਨਾਂ ਨੇ ਬੁੱਕ ਲਿਖੀ ਸੀ ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਤੱਕ।
ਹੂੰ ਜੀ।
ਮੈਂ ਕਹਿੰਦਾ ਵੀ ਉਹਨਾਂ ਨੇ ਸਾਰਾ ਇਤਿਹਾਸ ਇਹਦੇ ਵਿੱਚ ਪਰੋ ਦਿੱਤਾ ਕਿ ਪਾਤਸ਼ਾਹੀ ਕਿਸ ਬਿਧ ਕਿਵੇਂ ਰੁਲੀ।
ਕਿਵੇਂ ਰੁਲ ਗਈ।
ਤੇ ਅੱਜ ਜਿਹੜੀ ਤੁਹਾਡਾ ਸਵਾਲ ਆ, ਇਹ ਬਿਲਕੁਲ ਉਵੇਂ ਦਾ ਹੀ ਆ ਕਿ ਬੇਸ਼ੱਕ ਅਸੀਂ ਇਸ ਚੀਜ਼ ਨੂੰ ਆਪਣਾ ਕਦੀ ਰਾਜ ਨਹੀਂ ਮੰਨਿਆ, ਜਿਹੜੇ ਲੋਕ ਪੰਜਾਬ 'ਚ ਮੁੱਖ ਮੰਤਰੀ ਬਣਦੇ ਨੇ ਜਾਂ ਐਮਐਲਏ ਬਣਦੇ ਨੇ, ਪਰ ਫਿਰ ਵੀ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਆ ਉਹ ਅਕਾਲੀਆਂ ਦੇ ਕੋਲ ਸੀਗੀ, ਜਿਨ੍ਹਾਂ ਨੂੰ ਅਕਾਲੀ ਕਹਿੰਦੇ ਆਪਾਂ।
ਹੂੰ ਹੂੰ ਹੂੰ
ਬੇਸ਼ੱਕ ਉਹਨਾਂ ਨੇ ਉਹਨਾਂ ਦਾ ਬੌਧਿਕ ਪੱਧਰ ਜਿਹੜਾ ਸੀ ਉਹ ਇੰਨਾ ਗਿਰ ਗਿਆ ਕਿ ਉਹ ਧਰਤੀ ਨਾਲ ਲੱਗ ਗਿਆ ਕਿ ਉਹਨਾਂ ਨੇ ਇਸ ਪਾਰਟੀ ਦੇ ਇੰਨਾ ਜ਼ਿਆਦਾ ਜਿਹੜਾ ਲਹੂ ਭਿੱਜੇ ਵਰਕੇ ਸੀ ਉਹਨਾਂ ਨੂੰ ਨੋਚ ਕੇ ਕੱਢ ਕੇ ਤੇ ਉਹਦੇ ਉੱਤੇ ਆਰਐਸਐਸ ਦੇ ਵਰਕੇ ਲਿਖਣੇ ਸ਼ੁਰੂ ਕੀਤੇ ਤੇ ਉਹਦੀ ਜਿਹੜੀ ਸਪੋਰਟ ਆ ਉਹ ਸਾਡੇ ਲੋਕਾਂ ਨੇ ਕੀਤੀ, ਸਿੱਖ ਦਾੜਿਆਂ ਵਾਲਿਆਂ ਨੇ ਕੀਤੀ, ਬਾਦਲ ਪਰਿਵਾਰ ਨੇ ਕੀਤੀ, ਠੋਕ ਕੇ ਕੀਤੀ, Jathedar ਸਾਹਿਬਾਨਾਂ ਨੂੰ ਯੂਜ਼ ਕੀਤਾ, ਇਹੋ ਜਿਹਾ ਕੁਝ ਕੀਤਾ ਜਿਹੜਾ ਸੁਣਨ ਕਰਨ ਤੋਂ ਬਾਹਰ ਆ।
ਹੂੰ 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 ਕੋਈ ਸ਼ੱਕ ਨਹੀਂ।
ਇੱਕ Akal Takht ਦਾ Jathedar ਜਿਹਦੇ ਉੱਤੇ ਐਲੀਗੇਸ਼ਨ ਲੱਗ ਜਾਣ ਤੇ ਉਹ ਅੱਗੋਂ ਲਲਕਾਰੇ ਮਾਰੇ,
ਹੂੰ
Jathedar ਸਾਹਿਬ ਨੂੰ ਇਸ ਤਰ੍ਹਾਂ, Akal Takht ਸਾਹਿਬ ਨੂੰ ਇਸ ਤਰ੍ਹਾਂ ਸੋਚਣਾ ਜਾਂ ਵੇਖਣਾ, ਇਹ ਸਾਡੀ ਬੌਧਿਕ ਕੰਗਾਲੀ ਸੀ।
ਹੂੰ ਹੂੰ
Akal Takht ਸਾਹਿਬ ਕੋਈ ਬਿਲਡਿੰਗ ਨਹੀਂ ਆ, Akal Takht ਸਾਹਿਬ ਕੋਈ ਥੜਾ ਨਹੀਂ ਆ।
ਹੂੰ
Akal Takht ਸਾਹਿਬ ਸਿੱਖ ਸਿਧਾਂਤ ਦਾ ਬਹੁਤ ਵੱਡਾ ਪ੍ਰਤੀਕ ਹੈ, ਪਹਿਰੇਦਾਰ ਹੈ, ਜਿੱਥੇ ਛੇਵੇਂ ਸਤਿਗੁਰਾਂ ਨੇ ਇੱਕ ਮਹਾਨ ਜਿਹੜਾ ਆ, ਜਿਹੜੀ ਘਾੜਤ ਘੜੀ, ਜਿਹੜਾ ਸਿਧਾਂਤ ਘੜਿਆ ਜਿਹੜੀ ਸੱਚ ਦੀ ਆਵਾਜ਼ ਉੱਥੋਂ ਸਿੱਖਾਂ ਦੀ ਅਨਾਉਂਸ ਹੋਣੀ ਸੀ, ਉਹ ਇੱਕ ਸਪੀਕਰ ਸੀ ਸਿੱਖਾਂ ਦਾ, ਜਿੱਥੋਂ ਗੁਰਮਤਿ ਪੰਚ ਪ੍ਰਧਾਨੀ ਦੇ ਵਿੱਚੋਂ ਨਿਕਲ ਕੇ ਤੇ Akal Takht ਸਾਹਿਬ ਦੀ ਫਸੀਲ ਤੋਂ ਸੰਬੋਧਿਤ ਹੋਣਾ ਸੀ Jathedar ਸਾਹਿਬ ਨੇ।
ਜੀ, ਜੀ ਜੀ
ਤੇ ਉਹ ਇੱਕ ਜਿਹੜਾ ਸੀਗਾ ਉਹ ਇੱਕ ਉਸ ਤਰ੍ਹਾਂ ਦਾ ਅਦਾਰਾ ਬਣ ਕੇ ਰਹਿ ਗਿਆ ਜਿਵੇਂ ਸਟੇਟ ਦੇ ਅਦਾਰੇ ਹੁੰਦੇ ਆ। ਪਰ ਸਤਿਗੁਰਾਂ ਨੇ ਇਹਨੂੰ ਸੱਚਾ ਤਖਤ ਬਣਾਇਆ ਸੀ। ਜੇ ਉਹ ਸਟੇਟ ਦੇ ਅਦਾਰੇ ਵਜੋਂ ਯੂਜ਼ ਹੋਣਾ ਸੀ, ਫਿਰ ਦਿੱਲੀ ਦੇ ਤਖਤ ਥੱਲੇ ਰਹਿੰਦੇ, ਫਿਰ ਸਾਨੂੰ ਇਸ ਤਖਤ ਦੇ ਥੱਲੇ ਆਉਣ ਦੀ ਕੀ ਲੋੜ ਸੀ?
ਜੀ,
ਸਮਝ ਗਏ ਗੱਲ?
ਬਿਲਕੁਲ।
ਦਿੱਲੀ ਦੇ ਤਖਤ ਦੇ ਥੱਲੇ ਤਖਤ ਨੂੰ ਲਿਆਉਣ ਵਾਲੇ, Akal Takht ਨੂੰ ਲਿਆਉਣ ਵਾਲੇ ਸਾਡੇ ਆਪਣੇ ਸੀ, ਅੱਜ ਵੀ ਸਾਡੇ ਆਪਣੇ ਨੇ। ਇੱਕ ਸੰਸਥਾ ਬਣਦੀ ਆ ਸੁਖਬੀਰ ਬਾਦਲ ਦੇ ਹੁੰਦਿਆਂ, SOI, ਜਿਹਨੇ ਪੰਜਾਬ ਦੇ ਵਿੱਚ ਹਰਿਆਣੇ ਤੋਂ ਮਾਫੀਆ ਨੂੰ ਵਾੜਿਆ ਤੇ ਉਹਨਾਂ ਨੇ ਆਪਣਾ ਦਬਦਬਾ ਕਾਇਮ ਕੀਤਾ। ਇੱਥੇ ਕੇਬਲ ਸਿਸਟਮ ਸ਼ੁਰੂ ਕੀਤਾ, ਬਦਮਾਸ਼ੀ ਸ਼ੁਰੂ ਕੀਤੀ, ਇੱਥੇ ਠੇਕਿਆਂ ਦਾ ਬਦਮਾਸ਼ੀ ਸ਼ੁਰੂ ਕੀਤੀ, ਇੱਥੇ ਜਿਹੜਾ ਰੇਤ ਮਾਫੀਆ ਸ਼ੁਰੂ ਹੋਇਆ। ਇਦਾਂ ਦੇ ਕਾਰਨਾਮੇ ਜਿਹੜੇ ਨੇ, ਇਹਦੇ ਨਾਲ ਸਾਰਾ ਇਤਿਹਾਸ ਪੰਜਾਬ ਦਾ ਭਰ ਦਿੱਤਾ ਆ। ਇੱਕ ਸਫੈਦ ਕੱਪੜਿਆਂ ਦੇ ਵਿੱਚ, ਇੱਕ ਚਿੱਟੇ ਬਿਲਕੁਲ ਵਰਕਿਆਂ ਦੇ ਵਿੱਚ, ਬਿਲਕੁਲ ਕਾਲੀ ਸ਼ਾਹੀ ਵਾਲੇ ਬੰਦੇ ਜਿਹੜੇ ਸੀ ਉਹ ਕੰਮ ਕਰਦੇ ਰਹੇ।
ਪਹਿਲਾਂ ਆਪਾਂ ਯੂਪੀ, ਬਿਹਾਰ ਇਹਨਾਂ ਇਲਾਕਿਆਂ ਨੂੰ ਇਹਨਾਂ ਨਾਵਾਂ ਦੇ ਨਾਲ ਯਾਦ ਕਰਦੇ ਸੀ ਤੇ ਡਕੈਤ ਹੁੰਦੀ ਹੈ ਇੱਥੇ, ਗੈਂਗਵਾਰ ਹੁੰਦੀ ਹੈ। ਹੁਣ ਯੂਪੀ ਬਿਹਾਰ ਦੀਆਂ ਗੱਲਾਂ ਆਮ ਜੀਆਂ ਸੁਣਦੇ ਸਨ, ਪਰ ਹੁਣ ਪੰਜਾਬ 'ਚ ਉਹ ਸਾਰੀਆਂ ਗੱਲਾਂ ਆਮ ਹੀ ਲੱਗਦੀਆਂ ਵਾ।
ਮੈਂ ਤੁਹਾਨੂੰ ਉਹੀ ਕਿਹਾ ਕਿ ਜਦੋਂ ਸਿਧਾਂਤ ਤੋਂ ਥਿੜਕ ਜਾਈਏ, ਸਿੱਖਾਂ ਦਾ ਜਿਹੜਾ ਸਿਧਾਂਤ ਇੱਕ ਧੁਰਾ ਆ, ਦੋ ਚੀਜ਼ਾਂ ਨੇ ਸਾਡੇ ਕੋਲ, ਇੱਕ ਹੈਗਾ ਅਧਿਆਤਮਤਾ, ਇੱਕ ਸਾਡਾ ਇਹ ਸਿਧਾਂਤ ਆ ਜਿਹੜਾ ਦੋ ਮੀਰੀ ਪੀਰੀ ਦੀਆਂ ਗੁਰੂ ਸਾਹਿਬ ਨੇ ਜਿਹੜੀਆਂ ਕਿਰਪਾਨਾਂ ਪਹਿਨੀਆਂ, ਉਸ ਸਿਧਾਂਤ ਤੋਂ ਥਿੜਕ ਕੇ ਅਸੀਂ ਡੇਰਾਵਾਦ, ਬਾਬਾਵਾਦ, ਠੀਕ ਆ, Akal Takht ਦਾ Jathedar ਕਿਸੇ ਪਾਰਟੀ ਦੇ ਨੁਮਾਇੰਦੇ ਦੇ ਘਰ ਜਾ ਕੇ ਫੈਸਲਾ ਲਵੇ, ਇਦੋਂ ਵੱਧ ਕੰਗਾਲੀ ਕੀ ਹੋ ਸਕਦੀ ਹੈ ਦੱਸੋ ਤੁਸੀਂ? ਇਹ ਸਾਰਾ ਕੁਝ ਆਪਾਂ ਝੱਲਿਆ। ਇੱਕ 70-75 ਸਾਲ ਦਾ ਬੰਦਾ ਦਰਬਾਰ ਸਾਹਿਬ ਜਾ ਕੇ ਅਕਾਲੀ ਦਲ ਦੇ ਪ੍ਰਧਾਨ ਨੂੰ ਫੈਰ ਮਾਰੇ, ਇਦੋਂ ਵੱਧ ਹੋਰ ਕੀ ਹੋ ਸਕਦਾ? ਕਿੰਨਾ ਜ਼ਿਆਦਾ ਸਿੱਖਾਂ ਦੇ ਵਿੱਚ ਰੋਹ ਆ, ਕਿੰਨਾ ਜ਼ਿਆਦਾ ਗੁੱਸਾ ਸਿੱਖਾਂ ਦੇ ਵਿੱਚ ਵੀ ਤੁਸੀਂ ਸਾਡਾ ਸਭ ਕੁਝ ਖਤਮ ਕਰਤਾ।
ਜੀ
ਜਿੰਨਾ ਚਿਰ ਉਸ ਧੁਰੇ ਨਾਲ, ਜਿੰਨਾ ਚਿਰ ਪੰਚ ਪ੍ਰਧਾਨੀ ਦੇ ਨਾਲ, ਜਿੰਨਾ ਚਿਰ ਗੁਰੂ ਦੇ ਦਿੱਤੇ ਹੋਏ ਸਿਧਾਂਤ ਦੇ ਉੱਤੇ ਅਸੀਂ ਨਹੀਂ ਆਉਂਦੇ, ਓਨਾ ਚਿਰ ਇਹ ਸਾਰਾ ਕੁਝ ਇਦਾਂ ਹੀ ਹੋ, ਇਹ ਤਾਣਾ ਪੇਟਾ ਜਿਹਨੂੰ ਆਪਾਂ ਕਹਿੰਦੇ ਨਾ, ਹਿੱਲ ਗਿਆ, ਗੁੰਝਲ ਪੈ ਗਈਆਂ ਦੇ ਵਿੱਚ।
ਹੂੰ, ਪੂਰੀ ਤਰ੍ਹਾਂ ਹੂੰ।
ਸਭ ਤੋਂ ਪਹਿਲਾਂ ਫੇਕ ਬੰਦੇ ਲਿਆਂਦੇ ਗਏ ਉਹਨਾਂ ਨੂੰ ਅੱਗੇ ਕੀਤਾ ਗਿਆ, ਉਹਨਾਂ ਤੋਂ ਵੱਡੀਆਂ ਵੱਡੀਆਂ ਗੱਲਾਂ ਕਰਾਈਆਂ ਗਈਆਂ, ਫਿਰ ਉਹ ਤੋਂ ਥਿੜਕੇ ਬੰਦੇ, ਤੇ ਪੰਜਾਬ ਦੀ ਜਿਹੜਾ ਪੰਜਾਬ ਦਾ ਇਤਿਹਾਸ ਸੀ, ਸਿਧਾਂਤ ਸੀ, ਉਹਦੇ ਉੱਤੇ ਦਾਗ ਲੱਗ ਗਏ ਕਿ ਐਦਾਂ ਦੇ ਸੂਰਮੇ ਪੰਜਾਬ 'ਚ ਨਹੀਂ ਸੀ ਹੁੰਦੇ।
ਜੀ, ਹੂੰ। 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 ਨਹੀਂ ਹੁੰਦੇ, ਬਿਲਕੁਲ।
ਠੀਕ ਹੈ ਜੀ। ਇਸ ਕਰਕੇ ਪੰਜਾਬ ਦੇ ਵਿੱਚ ਇੱਕ ਲਹੂ ਡੋਲ੍ਹਵੀਂ ਲੜਾਈ ਲੜੀ ਗਈ
ਜੀ।
ਤੁਸੀਂ ਯਕੀਨ ਨਹੀਂ ਕਰਨਾ ਕਿ ਮੈਂ ਅੱਜ ਮਰਹੂਮ ਦੀਪ ਸਿੱਧੂ ਨੂੰ ਤੁਹਾਡੇ ਚੈਨਲ ਰਾਹੀਂ ਯਾਦ ਕਰਨਾ ਤੇ ਮੈਂ ਉਹਦੀ ਇੱਕ ਇੱਕ ਗੱਲ ਸੁਣ ਕੇ ਮਤਲਬ ਕਿ ਮੇਰਾ ਮਨ ਭਰ ਜਾਂਦਾ ਜਦੋਂ ਉਹ ਗੱਲਾਂ ਕਰਦਾ, ਜਦੋਂ ਉਹ ਗੱਲਾਂ ਕਰਦਾ ਪੰਜਾਬ ਦੀਆਂ, ਉਹ ਸੱਚ ਹੋ ਗਈਆਂ ਸਾਰੀਆਂ, ਸੱਚ ਹੋ ਗਈਆਂ।
ਹੂੰ। ਹੂੰ। ਗੱਲਾਂ ਸੱਚ ਹੋ ਗਈਆਂ ਉਹਦੀਆਂ। ਹੂੰ ਹੂੰ। ਹੂੰ, ਡੀਪ ਸਟੇਟ ਦੀਆਂ ਗੱਲਾਂ ਸਾਰੀਆਂ ਸੱਚ ਹੋ ਗਈਆਂ। ਹੂੰ।
ਅਸੀਂ ਕਿੱਥੋਂ ਕਿੱਥੇ ਆ ਗਏ, ਥਿੜਕ ਗਏ, ਟੁੱਟ ਗਏ ਤੇ ਤਾਂ ਅਸੀਂ ਰੁਲ ਗਏ, ਤਾਂ ਅਸੀਂ ਅੱਜ ਰੁਲ ਗਏ।
ਹੂੰ। ਹੂੰ। ਹੂੰ।
ਅੱਜ ਪੰਜਾਬ ਦੇ ਵਿੱਚ ਤੁਸੀਂ ਇਹ ਸੋਚੋ ਵੀ ਜਿਹੜਾ ਪੰਜਾਬ ਫੈਸਲੇ ਲੈਂਦਾ ਸੀ ਕਦੀ ਕਿ ਇੱਕ Akal Takht ਸਾਹਿਬ ਦੀ ਆਵਾਜ਼ ਦੇ ਉੱਤੇ ਸਭ ਕੁਝ ਬੰਦ,
ਹੂੰ। ਹੂੰ। ਜੀ।
ਤੇ ਜਿਹੜੀ ਇੱਥੇ ਮੈਂ ਗੱਲ ਕਰਨ ਲੱਗਾ ਸੀ ਲੜਾਈ ਲੜੀ ਗਈ, ਲਹੂ ਭਿੱਜੇ ਜਿਹੜੇ ਵਰਕੇ ਨੇ, ਜਿਹੜੀ ਮੈਂ ਦੀਪ ਦੀ ਗੱਲ ਕਰਨ ਲੱਗਾ,
ਹੂੰ। ਹੂੰ। ਹੂੰ।
ਉਹ ਸ਼ਹੀਦਾਂ ਦੇ ਪਹਿਰੇ, ਮੈਂ ਹੈਰਾਨ ਕਰਨ ਵਾਲੀਆਂ ਗੱਲਾਂ, ਮੈਂ ਹੈਰਾਨ ਕਰਨ ਵਾਲੀਆਂ ਗੱਲਾਂ ਆਪਣੇ ਵੱਡਿਆਂ ਤੋਂ ਸੁਣੀਆਂ ਤੇ ਆਪ ਵੇਖੀਆਂ।
ਹੂੰ। ਹੂੰ। ਜੀ।
ਤੁਹਾਡੇ ਬਿਲਕੁਲ ਗਵਾਂਢ ਦੇ ਵਿੱਚ ਪਿੰਡ ਦਤਾਲ ਦੇ ਵਿੱਚ 2:35 ਤੇ ਪੰਜਾਬ ਪੁਲਿਸ ਦਾ ਘੇਰਾ ਪੈਂਦਾ ਤੇ ਸਾਨੂੰ ਨਹੀਂ ਪਤਾ ਸੀ ਉੱਥੋਂ ਕਿਵੇਂ ਨਿਕਲੇ ਆ।
ਹੂੰ। ਹੂੰ। ਹੂੰ।
ਇਹ ਗੱਲ ਚਿੱਟੇ ਦਿਨ ਵਾਂਗ ਸਾਫ਼ ਹੈ ਤੇ ਕੋਈ ਵੀ ਜਾ ਕੇ ਪਤਾ ਕਰ ਸਕਦਾ।
ਹੂੰ।
ਤੇ ਉਹ ਅੱਜ ਤੱਕ ਮੇਰੇ ਮਨ ਦੇ ਉੱਤੇ ਉਹ ਅਸਰ ਕਰਦੀ ਹੈ ਗੱਲ ਕਿ ਇੰਨਾ ਵੱਡਾ ਘੇਰਾ, ਇੰਨੀ ਕਮਾਂਡੋ, ਇੰਨੀ ਪੁਲਿਸ, ਸਾਰਾ ਕੁਝ, ਤੇ ਚਿੱਟਾ ਦਿਨ, ਗਰਮੀਆਂ ਦੇ ਜਿਹੜਾ ਸੀਗਾ, ਅੱਜ ਕੱਲ੍ਹ ਦੇ ਦਿਨ ਸੀਗਾ, ਇਸ ਤੋਂ ਥੋੜ੍ਹਾ ਜਿਹਾ ਬਾਅਦ ਦੀ ਗੱਲ ਆ।
ਹੂੰ। ਹੂੰ।
ਤੇ ਮੈਂ ਤੁਹਾਨੂੰ ਦੱਸਦਾ ਕਿ ਉੱਥੋਂ ਨਿਕਲ ਗਏ ਅਸੀਂ ਤੇ ਉਹ ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਉਸ ਸਮੇਂ ਦੇ ਵਿੱਚ ਦੇਗਾਂ 'ਚ ਉਬਾਲਿਆ ਗਿਆ, ਜਿਨ੍ਹਾਂ ਦੇ ਹੱਥ ਪੈਰ ਕੱਟ ਦਿੱਤੇ ਗਏ, ਜਿਨ੍ਹਾਂ ਦੇ ਨਹੁੰ ਖਿੱਚ ਦਿੱਤੇ ਗਏ, ਅੱਖਾਂ ਕੱਢ ਦਿੱਤੀਆਂ ਗਈਆਂ, ਜਿਨ੍ਹਾਂ ਦੀਆਂ ਭੈਣਾਂ ਨੂੰ ਭਰਾਵਾਂ ਮਾਂ ਪਿਓ ਦੇ ਸਾਹਮਣੇ ਨੰਗਾ ਕੀਤਾ ਗਿਆ, ਉਹਨਾਂ ਸ਼ਹੀਦਾਂ ਨੂੰ ਤੇ ਉਹਨਾਂ ਸ਼ਹੀਦਾਂ ਦੇ ਲਏ ਹੋਏ ਫੈਸਲਿਆਂ ਦੇ ਉੱਤੇ ਵੀ ਕਿੰਤੂ ਪਰੰਤੂ ਕਰ ਰਹੇ ਨੇ।
ਹੂੰ।
ਤੁਸੀਂ ਦੱਸੋ ਅਸੀਂ ਜਾਈਏ ਕਿੱਥੇ? ਸਿੱਖ ਪੰਥ ਦੀ ਜਿਹੜੀ ਹੋਂਦ ਆ, ਤੁਹਾਡੀ ਹੋਂਦ ਹੀ ਹੈ ਨਹੀਂ ਜੇ ਤੁਸੀਂ ਖਾੜਕੂ ਸੰਘਰਸ਼ ਨੂੰ ਭੁੱਲ ਜਾਓ, ਹੈ ਨਹੀਂ।
ਹੂੰ। ਜਾਈਏ ਕਿਤੇ, ਬਿਲਕੁਲ। ਹੂੰ।
ਮੈਂ ਤੁਹਾਨੂੰ ਦੱਸ ਦਵਾਂ ਇਹ ਗੱਲ।
ਨਹੀਂ ਹੈਗੀ, ਬਿਲਕੁਲ।
ਐਡਾ ਵੱਡਾ ਇਤਿਹਾਸ ਤੁਹਾਡਾ, ਜਿੱਥੇ ਸਿੰਘਣੀਆਂ ਵੀ ਲੜੀਆਂ, ਜਿੱਥੇ ਸਿੰਘਣੀਆਂ ਦਾ ਵੀ ਵੱਡਾ ਇਤਿਹਾਸ ਆ, ਜਿੱਥੇ ਛੋਟੇ ਬੱਚਿਆਂ ਦਾ ਵੀ ਇਤਿਹਾਸ ਆ, ਜਿੱਥੇ ਬਜ਼ੁਰਗਾਂ ਨੇ ਇੰਨੀ ਜ਼ਿਆਦਾ ਇੰਟਰੋਗੇਟ ਝੱਲੀ ਆ, ਰਹੇ ਰੱਬ ਦਾ ਨਾਂ, ਜਿੱਥੇ ਬਜ਼ੁਰਗ ਮਾਤਾ ਦੇ ਗੁਪਤਾਂਗਾਂ 'ਚ ਮਿਰਚਾਂ ਤੱਕ ਪਾਤੀਆਂ, ਮੈਂ ਚੈਨਲ ਤੇ ਇੰਟਰਵਿਊ ਸੁਣ ਰਿਹਾ ਸੀ, ਗਿੱਟਿਆਂ 'ਚ ਕਿੱਲ ਤੱਕ ਠੋਕ ਦਿੱਤੇ ਗਏ, ਜਿੱਥੇ ਉਹਨਾਂ ਵੱਡੇ ਸ਼ਹੀਦਾਂ ਦੀ ਜਿਹੜੀ ਉਹ ਸੋਚ ਸੀਗੀ ਜਾਂ ਜੋ ਅਸੀਂ ਉਹ ਜਲਾਓ ਵੇਖਿਆ ਹੈ ਆਪਣੀਆਂ ਅੱਖਾਂ ਨਾਲ, ਉਹਨਾਂ ਨੂੰ ਵੀ ਟਿੱਚਰਾਂ ਕਰ ਰਹੇ ਨੇ। ਤੁਸੀਂ ਦੇਖੋ, ਜਦੋਂ ਤੁਸੀਂ ਆਪਣੇ ਇਤਿਹਾਸ ਦੇ ਉੱਤੇ ਉਂਗਲ ਕਰੋਗੇ, ਆਪਣੇ ਇਤਿਹਾਸ ਤੇ ਉਂਗਲ ਕਰੋਗੇ, ਤੇ ਬੇਗਾਨਾ ਤੁਹਾਨੂੰ ਕਿਵੇਂ ਛੱਡੂਗਾ?
ਨਹੀਂ ਛੱਡੂਗਾ ਬਿਲਕੁਲ।
ਉਹ ਤਾਂ ਤੁਹਾਡੇ ਸੰਘਰਸ਼ ਨੂੰ ਰੋਲ ਰਿਹਾ ਆ, ਠੀਕ ਹੈ ਨਹੀਂ?
ਹੂੰ
ਉਹ ਹਰ ਥਾਂ ਤੇ ਆਪਣਾ ਬਿੱਪਰ ਜਿਹੜਾ ਆ ਉਹ ਠੋਕ ਕੇ ਰੱਖਦਾ ਵਿੱਚ,
ਹੂੰ ਹੂੰ
ਉਹ ਆਪਣਾ ਬਿੱਪਰ ਠੋਕ ਕੇ ਰੱਖਦਾ ਆ।
ਹੂੰ
ਤੁਸੀਂ ਇਹ ਵੇਖੋ ਕਿ ਜਦੋਂ ਤੁਹਾਡੀ ਜ਼ਮੀਰ ਜਾਗਦੀ ਹੁੰਦੀ ਆ, ਰਾਜ ਦੇ ਜਿਹੜੇ ਕ੍ਰਿਸ਼ਮੇ ਨੇ ਤੁਹਾਨੂੰ ਦੱਸਦਾ ਮੈਂ ਕੀ ਹੁੰਦੇ ਆ।
ਹੂੰ
ਜਦੋਂ ਜਲਾਓ ਹੁੰਦਾ, ਜਦੋਂ ਤੁਸੀਂ ਧੁਰੇ ਨਾਲ ਜੁੜੇ ਹੁੰਦੇ ਹੋ, ਉਦੋਂ ਤੁਸੀਂ ਸੱਚ ਬੋਲਦੇ ਹੋ, ਤੇ ਜਦੋਂ ਤੁਸੀਂ ਗੁਲਾਮੀ ਦੀ ਜ਼ਿੰਦਗੀ ਜਿਉਂਦੇ ਹੋ, ਉਦੋਂ ਤੁਸੀਂ ਗੁਲਾਮਾਂ।
ਹੂੰ ਹੂੰ
ਅੱਜ ਉੱਥੇ ਕੌਮ ਖੜ ਗਈ ਆ ਜਿੱਥੇ ਸਾਹਿਬਜ਼ਾਦਿਆਂ ਦੇ ਤੁਸੀਂ ਨੀਹਾਂ 'ਚ ਜਦੋਂ ਚਿਣਨ ਦੀ ਗੱਲ ਹੁੰਦੀ ਆ, ਤਾਂ ਉਦੋਂ ਮਲੇਰਕੋਟਲੇ ਵਾਲਾ ਨਵਾਬ ਜਿਹੜਾ ਆ ਉਹ ਜਵਾਬ ਕੀ ਦਿੰਦਾ ਆ ਕਿ ਨਹੀਂ, ਮੈਂ ਇਹਨਾਂ ਦੇ ਬਾਪ ਤੋਂ ਬਦਲਾ ਲਵਾਂਗਾ ਜੇ ਮੇਰੇ 'ਚ ਹਿੰਮਤ ਹੋਈ।
ਹੂੰ ਹੂੰ ਹੂੰ
ਸ਼ਰ੍ਹਾ ਇਹ ਇਜਾਜ਼ਤ ਨਹੀਂ ਦਿੰਦੀ, ਸਮਝੋ ਮੇਰੀ ਗੱਲ।
ਹੂੰ ਹੂੰ
ਤੇ ਉੱਥੇ ਗੁਲਾਮ ਕੌਮ ਦਾ ਬੰਦਾ ਜਿਹੜਾ ਆ ਉਹ ਕਹਿ ਰਿਹਾ ਵੀ ਇਹ ਸੱਪ ਦੇ ਬੱਚੇ ਨੇ ਇਹਨਾਂ ਨੂੰ ਮਾਰ ਦੇਣਾ ਚਾਹੀਦਾ ਆ।
ਹੂੰ ਅੱਜ ਸੁੱਚਾ ਨੰਦ ਦੀ ਕਤਾਰ 'ਚ ਖੜ ਗਿਆ।
ਅੱਜ ਉੱਥੇ ਖੜ ਗਈ ਹੈ ਕੌਮ, ਅੱਜ ਸੁੱਚਾ ਨੰਦ ਦੀ ਕਤਾਰ ਤੇ ਖੜ ਗਏ, ਅੱਜ ਦਿੱਲੀ ਦੀ ਭਾਸ਼ਾ ਬੋਲ ਰਹੇ ਹਾਂ, ਅੱਜ ਸਿੱਖ ਰਾਸ਼ਟਰਵਾਦ ਦੀ ਭਾਸ਼ਾ ਬੋਲ ਰਹੇ ਆ।
ਹੂੰ
ਅੱਜ ਇੱਕ ਉੱਠ ਕੇ ਬੰਦਾ ਦਿੱਲੀ ਦਾ ਦਲਾਲ ਜਿਹੜਾ ਲੰਮਾ ਸਮਾਂ ਦਿੱਲੀ ਦੀ ਚੌਕੀਦਾਰੀ ਕਰਦਾ ਰਿਹਾ, ਰਾਅ ਦਾ ਜਿਹੜਾ ਚੀਫ ਸੀਗਾ, ਉਹ ਬੰਦਾ ਸਿੱਖ ਸੰਘਰਸ਼ ਦੇ ਉੱਤੇ ਉਂਗਲ ਕਰ ਰਿਹਾ ਆ, ਜਿਹਦਾ ਭਾਈ ਨਰਾਇਣ ਸਿੰਘ ਨੇ ਜਵਾਬ ਦਿੱਤਾ ਹੈ ਹੁਣ ਆਪਣੀ ਬੁੱਕ ਦੇ ਵਿੱਚ।
ਹੂੰ ਜੀ।
ਮੈਂ ਇਹ ਤੁਹਾਨੂੰ ਦੱਸਦਾ ਕਿ ਸਾਡੇ ਤੇ ਹਰ ਤਰ੍ਹਾਂ ਦੇ ਹਮਲੇ ਹੋ ਰਹੇ ਆ, ਪਰ ਅੱਜ ਮੈਂ ਤੁਹਾਨੂੰ ਸੱਚੀ ਦੱਸਾਂ ਵੀ ਜਦੋਂ ਇਕੱਲੇ ਬੈਠੇ ਹੋਈਦਾ ਤੇ ਐਂ ਲੱਗਦਾ ਵੀ ਅਸੀਂ ਵੀ ਕਿਤੇ ਗਲਤ ਤਾਂ ਨਹੀਂ ਹੈਗੇ।
ਹੂੰ
ਇੰਨਾ ਜ਼ਿਆਦਾ ਸਾਡੇ ਤੇ ਪ੍ਰਭਾਵ ਪੈ ਗਿਆ ਹੈ, ਇੰਨਾ ਜ਼ਿਆਦਾ ਚਾਰ ਚੁਫੇਰੇ ਹਰ ਬੰਦਾ ਹੀ ਕਿਤੇ ਨਾ ਕਿਤੇ ਸਟੇਟ ਦੀ ਚੌਕੀਦਾਰੀ ਕਰ ਰਿਹਾ, ਹਰ ਬੰਦਾ ਸਟੇਟ ਦੀ ਚੌਕੀਦਾਰੀ ਕਰ ਰਿਹਾ। ਜਿਹੜਾ ਸਟੇਟ ਦੇ ਖਿਲਾਫ ਬੋਲਦਾ ਆ ਉਹਨੂੰ ਕਹਿੰਦੇ ਜ਼ਿਆਦਾ ਬੋਲਦਾ ਸਾਲਾ ਰਲਿਆ ਆ।
ਹੂੰ
ਇਹ
ਹੂੰ
ਗੱਲ ਹੈ ਕੋਈ ਰਲੇ ਵਾਲੀ ਦੱਸੋ?
ਅੱਛਾ, ਜੇ ਇੱਕ ਗੱਲ ਹੋਰ ਹੈ ਬਾਬਾ ਜੀ, ਜਿਹੜਾ ਸਟੇਟ ਦੀ ਹੱਕ ਦੀ ਗੱਲ ਕਰਦਾ ਤੇ ਉਹ ਤੇ ਵੀ ਅੱਜ ਸ਼ੱਕ ਇਹ ਚੱਲਦਾ ਵੀ ਇਹ ਕਿਤੇ ਬੀਜੇਪੀ ਦਾ ਬੰਦਾ ਤਾਂ ਨਹੀਂ ਜਿਹੜੀ ਅੱਜ ਇੰਨੀ ਗਰਮ ਗੱਲਾਂ ਕਰ ਰਿਹਾ, ਤੇ ਕੱਲ ਨੂੰ ਇਹ ਬੰਦਾ ਉਧਰ ਜਾ ਕੇ ਬਹਿ ਜਾਏਗਾ।
ਮੈਂ
ਗੱਲ ਆਹ ਚੱਲਦੀ ਪਈ ਅੱਜ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਪਹਿਲੀ ਗੱਲ ਮੈਂ ਤੁਹਾਨੂੰ ਆਪਣੀ ਸਪਸ਼ਟ ਕਰਾਂ, ਜਿਹੜਾ ਮੈਂ ਤੁਹਾਡੇ ਸਾਹਮਣੇ ਬੈਠਾ,
ਹੂੰ
ਮੈਂ ਆਪਣੇ ਮਰਨ ਤੱਕ ਦਿੱਲੀ ਦੇ ਕਿਸੇ ਵੀ ਇਲੈਕਸ਼ਨ 'ਚ ਜਾਂ ਜਿਹੜੀ ਵੋਟ ਪੋਲਿਟਿਕਸ ਹੈ ਉਹ 'ਚ ਮੈਂ ਨਹੀਂ ਆਵਾਂਗਾ, ਆਵਾਂਗਾ ਹੀ ਨਹੀਂ।
ਹੂੰ ਹੂੰ ਹੂੰ
ਤੇ ਫਿਰ ਮੈਨੂੰ ਬੀਜੇਪੀ ਦਾ ਹੋਣਾ ਜਾਂ ਦੂਜੇ ਹੋਣਾ ਮੈਨੂੰ ਕੋਈ ਫਾਇਦਾ ਨੁਕਸਾਨ ਹੈ ਹੀ ਨਹੀਂ, ਜਦੋਂ ਮੈਂ ਕੋਈ ਇਲੈਕਸ਼ਨ ਲੜਨਾ ਹੀ ਨਹੀਂ।
ਹੂੰ ਨਹੀਂ, ਤੁਹਾਡੀ ਨਹੀਂ, ਬਹੁਤਿਆਂ ਦੀ ਗੱਲ ਇਹ ਹੁੰਦੀ ਆ।
ਮੈਂ ਆਪਣੇ ਤੋਂ ਹੀ ਸ਼ੁਰੂ ਕਰਦਾ, ਸਮਝ ਗਈ ਗੱਲ?
ਹੂੰ
ਦਿੱਲੀ ਜਿਹੜੀ ਆ ਉਹਨੇ ਪੰਜਾਬ ਨੂੰ ਲੱਤ ਥੱਲੇ ਲੰਘਾਉਣਾ, ਤੇ ਅਜੇ ਕੋਈ ਸੂਰਮੇ ਖੜੇ ਨੇ ਅੜ ਕੇ, ਅਜੇ ਖੜੇ ਨੇ ਸੂਰਮੇ ਖੜੇ ਨੇ ਤੇ ਉਹ ਖੜੇ ਰਹਿਣਗੇ ਵੀ।
ਹੂੰ ਹੂੰ
ਮੈਂ ਵੀ ਤੁਹਾਨੂੰ ਦੱਸਦਾ, ਭੱਜ ਭੱਜ ਕੇ ਇਲੈਕਸ਼ਨਾਂ ਨੂੰ ਜਾਂਦੇ ਆ ਵੀ ਹਾਏ ਐਮਐਲਏ ਬਣ ਜਾਈਏ, ਹਾਏ ਐਮਪੀ ਬਣ ਜਾਈਏ, ਹਾਏ ਐਮਐਲਏ ਬਣ ਜਾਈਏ।
ਹੂੰ
ਉਹ ਜਿਹੜਾ ਕਬਾੜ ਪੰਜਾਬ ਦਾ ਬਣਿਆ ਹੈ, ਪਹਿਲਾਂ ਕਿਸੇ ਨੇ ਪੰਜਾਬ ਦੀ ਗੱਲ ਕੀਤੀ ਆ ਜਾਂ ਉਹਨਾਂ ਕਰਨ ਦਿੱਤੀ ਆ? ਅੱਜ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਜਿਹੜੀ ਵਾਗਡੋਰ ਆ ਉਹ ਕੇਜਰੀਵਾਲ ਦੇ ਹੱਥ 'ਚ ਆ, ਗਈ ਪੰਜਾਬ ਦੇ ਹੱਥੋਂ।
ਹੂੰ ਬਿਲਕੁਲ।
ਪੰਜਾਬ ਪੁਲਿਸ ਜਿਹੜੀ ਆ, ਪੰਜਾਬ ਸਟੇਟ ਜਿਹੜੀ ਆ, ਪੁਲਿਸ ਸਟੇਟ ਬਣ ਗਈ ਆ।
ਪੰਜਾਬ ਯੂਟੀ ਬਣ ਗਿਆ, ਯੂਟੀ ਬਣ ਗਿਆ ਪੰਜਾਬ, ਦਿੱਲੀ ਵਾਂਗ ਹੋ ਗਿਆ ਜੀ।
ਸਮਝੋ ਅੱਜ ਕੀ ਆ, ਜਿਹੜੀ ਵੀ ਪੰਜਾਬ ਦੀ ਗੈਰਤ ਆ, ਜਿਹੜਾ ਬੰਦਾ ਸ਼ਸਤਰ ਨੂੰ ਹੱਥ ਪਾਉਂਦਾ, ਜਿਹਨੂੰ ਨਿਆਂ ਨਹੀਂ ਮਿਲਦਾ, ਪਰ ਅੱਗੇ ਕੋਈ ਉਦਾਂ ਦਾ ਰਾਹ ਨਹੀਂ ਖੁੱਲਾ, ਉਹਦੇ ਕੋਲ ਕੋਈ ਸਿਧਾਂਤ ਨਹੀਂ ਹੈ, ਉਹ ਡਾਵਾਂ ਡੋਲਾ ਹੈ, ਫਿਰ ਉਹ ਐਦਾਂ ਦੇ ਕੰਮ ਕਰਦਾ ਵੀ ਉਹ ਮਾੜਾ ਉਹਨੂੰ ਮਾਰ ਦੋ, ਉਹ ਮਾੜਾ ਉਹਨੂੰ ਮਾਰ ਦੋ।
ਹੂੰ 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 ਹੂੰ
ਮੇਰੀ ਗੱਲ ਸਮਝ ਗਏ?
ਹੂੰ
ਉਹਦੇ ਪਿੱਛੇ ਜਿਹੜੀ ਗੱਲ ਹੈ ਇੱਕ, ਉਹ ਸਟੇਟ ਤੱਕ ਜਾਂਦੀ ਆ, ਉਹਦੀ ਕਮਾਂਡ ਜਿਹੜੀ ਆ ਉਹ ਸਟੇਟ ਦੇ ਹੱਥ 'ਚ ਆ। ਉਹ ਗਲਤ ਕੰਮ ਕਰਵਾ ਕੇ ਸਟੇਟ ਹੀ ਉਹਨਾਂ ਨੂੰ ਫਿਰ ਗੋਲੀਆਂ ਮਾਰਦੀ ਆ, ਸਟੇਟ ਹੀ ਉਹਨਾਂ ਨੂੰ ਗੋਲੀਆਂ ਮਾਰਦੀ ਆ।
ਹੂੰ
ਮੈਂ ਅਪੀਲ ਕੀਤੀ ਆ ਉਹਨਾਂ ਨੂੰ ਵੀ ਬਚੋ, ਇਹ ਸਟੇਟ ਤੁਹਾਨੂੰ ਯੂਜ਼ ਕਰ ਰਹੀ ਆ, ਮਾਰ ਰਹੀ ਆ, ਤੁਹਾਨੂੰ ਸਮਝ ਨਹੀਂ ਆ ਰਹੀ। ਸਾਨੂੰ ਬਹੁਤ ਦੇਰ ਤੱਕ ਕਈ ਗੱਲਾਂ ਦੀ ਸਮਝ ਨਹੀਂ ਆਈ ਹੈਗੀ ਕਿ ਸਟੇਟ ਕਰਦੀ ਕਿਵੇਂ ਆ, ਸਾਰਾ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਜਿਹੜਾ ਬੰਦਾ ਕਮਾਂਡ ਕਰ ਰਿਹਾ ਉਹ ਸਾਡੇ ਲਈ ਬਹੁਤ ਸਤਿਕਾਰਯੋਗ ਹੁੰਦਾ, ਪਰ ਉਹ ਕਿਤੇ ਨਾ ਕਿਤੇ ਜੁੜਿਆ ਹੁੰਦਾ, ਉਹ ਗਲਤ ਕੁਝ ਕਰਾਉਂਦਾ, ਫਿਰ ਉਹ ਸਿਸਟਮ ਤੇ ਪ੍ਰਭਾਵ ਪੈਂਦਾ।
ਹੂੰ
ਅੱਜ ਪਰਿਵਾਰਾਂ ਤੱਕ ਗੱਲ ਆ ਗਈ, ਕੁੜੀਆਂ ਤੱਕ ਆ ਗਈ, ਪੰਜਾਬ ਦੇ ਵਪਾਰੀਆਂ ਤੱਕ ਆ ਗਈ। ਤੁਸੀਂ ਦੇਖੋ ਕਿ ਜਦੋਂ ਇਦਾਂ ਦੀ ਕਤਲੋਗਾਰਤ ਹੋਊਗੀ ਤੇ ਇੱਥੇ ਬੰਦੇ ਮਰਨਗੇ, ਤੇ ਫੇਰ ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਜਾਊਗਾ ਕਿ ਤੁਹਾਨੂੰ ਲੋੜ ਆ ਤੁਹਾਨੂੰ ਕਿਸੇ ਅਗੰਮੀ ਸ਼ਕਤੀ ਦੀ ਜਿਹੜੀ ਤੁਹਾਨੂੰ ਬਚਾਏ ਆ ਕੇ।
ਹੂੰ ਜੀ।
ਉਹ ਅਗੰਮੀ ਸ਼ਕਤੀ ਕਿਹੜੀ ਆ?
ਹੂੰ
ਬੀਜੇਪੀ ਜਾਂ ਬੀਜੇਪੀ ਦਾ ਕਾਕਾ ਕੇਜਰੀਵਾਲ ਸਾਹਿਬ।
ਹੂੰ ਹੂੰ
ਇਹ ਤਾਂ ਲੱਗਦਾ ਹੀ ਆ ਵੀ ਜੇਲ੍ਹ 'ਚ ਦੇਤੇ, ਐਂ ਕਰਤੇ, ਉਹ ਕਰਤੇ, ਸਭ ਕੁਝ ਇੱਕ ਆ।
ਹੂੰ
ਜੇ ਇੱਕ ਨਹੀਂ ਹੈ ਤੇ ਫਿਰ ਇਹ ਦਿੱਲੀਓਂ ਕੀ ਲੈਣ ਆਏ ਨੇ ਇੱਥੇ?
ਹੂੰ
ਇਹ ਦਿੱਲੀ ਰਹਿਣ, ਇਹ ਕੀ ਕਰਦੇ ਨੇ ਇੱਥੇ? ਬੇਸ਼ੱਕ ਇਹਨਾਂ ਦੀ ਪਾਰਟੀ ਆ, ਪਹਿਲਾਂ ਵੀ ਇੱਥੇ ਕਾਂਗਰਸ ਵੀ ਰਹੀ ਆ, ਕਦੀ ਕਾਂਗਰਸ ਦੇ ਲੀਡਰ ਆ ਕੇ ਬੈਠੇ ਨੇ ਇੱਥੇ?
ਹੂੰ ਹੂੰ ਨਹੀਂ ਬੈਠੇ, ਹੂੰ
ਆਉਂਦੇ ਜਾਂਦੇ ਰਹੇ ਆ, ਪਰ ਕਦੀ ਉਹਨਾਂ ਨੇ ਚੰਡੀਗੜ੍ਹ ਆ ਕੇ ਕਮਾਂਡ ਨਹੀਂ ਕੀਤੀ। ਜੇ ਕੀਤੀ ਆ ਦੱਸੋ।
ਨਹੀਂ ਕੀਤੀ, ਬਿਲਕੁਲ
ਬੀਜੇਪੀ ਦੇ ਨਾਲ ਵੀ ਸਾਂਝ ਰਹੀ ਆ, ਪਰ ਬੀਜੇਪੀ ਕਦੀ ਆ ਕੇ ਪੰਜਾਬ ਨਹੀਂ ਸੀ ਬੈਠੀ, ਨਹੀਂ ਬੈਠੀ ਨਾ ਅੱਜ ਕੇਜਰੀਵਾਲ ਹੁਣੀ ਆ ਕੇ ਪੰਜਾਬ ਬੈਠੇ ਆ, ਸਾਰੇ ਉਹਨਾਂ ਨੇ ਯੂਪੀ ਤੋਂ ਆਪਣੇ ਰਿਸ਼ਤੇਦਾਰ ਖੱਬੇ ਸੱਜੇ ਕਰਕੇ ਪੰਜਾਬ ਦੇ ਸਾਡੇ ਸਿਰਾਂ ਤੇ ਬਿਠਾਤੇ ਆ ਤੇ ਠਾਹ ਠਾਹ ਗੋਲੀਆਂ ਮਾਰ ਰਿਹਾ ਜਿੱਥੇ ਮਰਜ਼ੀ, ਕੋਈ ਨਹੀਂ ਪੁੱਛ ਰਿਹਾ ਔਰ ਕੋਈ ਐਮਐਲਏ ਬੋਲ ਨਹੀਂ ਰਿਹਾ, ਸਭ ਗੁੰਗੇ, ਕੋਈ Jathedar ਬੋਲ ਨਹੀਂ ਰਿਹਾ, ਸਭ ਗੁੰਗੇ, ਟੋਟਲੀ ਗੁੰਗੇ।
ਨਹੀਂ ਬੈਠੇ, ਅੱਜ ਤੱਕ ਨਹੀਂ ਬੈਠੇ। ਹੂੰ ਹੂੰ ਹੂੰ
ਕਿਉਂ ਗੁੰਗੇ ਹੋਏ ਨੇ? ਇਹਨਾਂ ਦੇ ਪਾਸਪੋਰਟ ਨੇ,
ਹੂੰ
ਇਹਨਾਂ ਦੇ ਪਾਸਪੋਰਟ ਨੇ, ਇਹਨਾਂ ਨੇ ਪੀਟਰ ਵਿਰਦੀ ਕੋਲ ਜਾਣਾ ਹੁੰਦਾ, ਇਹ ਜਾ ਨਹੀਂ ਸਕਦੇ।
ਹੂੰ ਹੂੰ
ਫਿਰ ਸਾਰੇ ਦੱਲੇ ਹੋ ਗਏ ਆ।
ਸਾਰਿਆਂ ਤੋਂ ਭਾਵ ਜਿਹੜੇ ਇਹ ਅੱਗੇ ਲੱਗੇ ਆ, ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਵਾਂਗੇ, ਜਿਹੜੇ ਬੋਲਟ ਪੋਲਿਟਿਕਸ ਜਾ ਕੇ ਜਿਨ੍ਹਾਂ ਨੇ ਗੰਦ ਪਾਇਆ ਹੋਇਆ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਪੰਜਾਬ ਹਿਤੈਸ਼ੀ ਬਣਿਆ।
ਇਹ ਜਿਹੜੇ ਲੋਕ ਨੇ, ਇਹਨਾਂ ਦੇ ਜਿਹੜੇ ਪਾਸਪੋਰਟ ਨੇ ਨਾ, ਉਹਨਾਂ ਦੇ ਉੱਤੇ ਟਿੱਕ ਤਾਂ ਲੱਗਣੀ ਆ ਜੇ ਆਪਣੀ ਜ਼ੁਬਾਨ ਨੂੰ ਲਗਾਮ ਦੇ ਕੇ ਰੱਖਣ। ਇਹ ਅੰਨ੍ਹੇ ਹੋ ਜਾਣ, ਇਹ ਬੋਲੇ ਹੋ ਜਾਣ, ਨਾ ਇਹ ਕਿਸੇ ਦੀ ਸੁਣਨ ਤੇ ਨਾ ਇਹ ਕਿਸੇ ਵੱਲ ਵੇਖਣ ਵੀ ਪੰਜਾਬ 'ਚ ਕੀ ਹੋ ਰਿਹਾ। ਪੰਜਾਬ ਦੇ ਵਿੱਚ ਜੋ ਹੋ ਰਿਹਾ ਆ, ਅਸੀਂ ਕਲਪ ਕਲਪ ਕੇ ਬਹਿ ਗਏ ਆ ਕਿ ਉਹ ਇਕੱਠੇ ਹੋ ਜਾਓ ਓਏ, ਓਏ ਪੰਚ ਪ੍ਰਧਾਨੀ ਸਿਸਟਮ ਬਣਾ ਲਓ।
ਪੰਜਾਬ ਦੀ ਖੇਤਰੀ ਪਾਰਟੀ ਖਤਮ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਕੋਈ ਸਿੱਖਾਂ ਦੀ ਕੋਈ ਰਹਿਨੁਮਾਈ ਕਰਨ ਵਾਲਾ ਹੈ ਨਹੀਂ। ਫਿਰ ਇਹਨਾਂ ਹਾਲਾਤਾਂ 'ਚ ਪੰਜਾਬ ਦੇ ਸਿੱਖ ਜਾਣਗੇ ਕਿੱਥੇ? ਜਾਂ ਆਪ Akal Takht ਵੱਲੋਂ ਮੂੰਹ ਕਰ ਲੈਣ ਸਿੱਧੇ ਹੀ ਫਿਰ ਉਹ?
ਨਹੀਂ, ਪੰਜਾਬ ਦੇ ਜਿਹੜੀ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਹੈਗੀ ਕਿ ਸਭ ਕੁਝ ਖਤਮ ਹੋ ਗਿਆ, ਐ ਨਹੀਂ ਹੈ, ਪਰ ਬਹੁਤ ਕੁਝ ਉਲਝ ਗਿਆ ਹੈ, ਖਤਮ ਨਹੀਂ ਹੋਇਆ। ਖਤਮ ਤਾਂ ਇਹ ਹੈ ਕਿ ਇਹ ਪੰਥ ਗੁਰਾਂ ਦਾ ਆ, ਇਹਨੂੰ ਦਿੱਲੀ ਨਹੀਂ ਢਾਹ ਸਕਦੀ ਤੇ ਕੇਜਰੀਵਾਲ ਦੇ ਤੇ ਵੱਸ ਦੀ ਗੱਲ ਹੀ ਹੈ ਨਹੀਂ ਕਿ ਉਹ ਪੰਜਾਬ ਨੂੰ ਐਵੇਂ ਹੀ ਕਰ ਜੇ। ਹਾਂ, ਲੁੱਟ ਖਸੁੱਟ ਕਰ ਸਕਦੇ ਆ, ਪੈਸਾ ਲੁੱਟ ਸਕਦੇ ਆ, ਪੰਜਾਬ ਨੂੰ ਕਰਜ਼ਈ ਕਰ ਸਕਦੇ ਆ। ਤੁਸੀਂ ਵੇਖੋ ਇੱਕ ਮਿੰਟ, ਪੰਜਾਬ ਦੇ ਕਿੰਨੇ ਟੁਕੜੇ ਹੋਏ ਆ? ਯੂਪੀ ਦੇ ਟੁਕੜੇ ਹੋਏ ਆ ਕੋਈ?
ਨਾ।
ਮਰ ਕੇ ਹਰਤ ਪ੍ਰਦੇਸ਼ ਅਜੇ ਤੱਕ ਮੰਗਣ ਦੇ, ਇਹਨਾਂ ਨੇ ਵੱਖ ਨਹੀਂ ਕੀਤਾ। ਸਮਝ ਗਏ ਮੇਰੀ ਗੱਲ? ਪੰਜਾਬ ਨੂੰ ਉਹਨਾਂ ਬਿਲਕੁਲ ਛੋਟਾ ਕਰਤਾ, ਪੰਜਾਬ ਨੂੰ ਕੰਕਰੀਟ ਦੇ ਥੱਲੇ ਲੈ ਕੇ ਆਉਣਗੇ। ਕਿੰਨੇ ਸੌ ਹਜ਼ਾਰ ਪਿੰਡ ਜਿਹੜਾ ਲੁਧਿਆਣੇ ਦਾ, ਉਹਦੀ ਜ਼ਮੀਨ ਜਿਹੜੀ ਆ 24,000 ਏਕੜ, ਉਹ ਜਿਹੜੀ ਉਹਦੇ ਚ ਆਊਗੀ, ਕਲੋਨੀਆਂ ਬਣਨਗੀਆਂ, ਪਟਿਆਲੇ ਤੱਕ ਪੰਜਾਬ ਦੱਬ ਲਿਆ।
ਹਾਂ ਜੀ ਜੀ।
ਇਹ ਜਿਹੜੀ ਇਹਨਾਂ ਦੀ ਸਿਆਸਤ ਹੈ ਨਾ, ਆ ਮੇਰੇ ਕੋਲ ਇੱਕ ਬੁੱਕ ਪਈ ਆ, ਇਸ ਬੁੱਕ ਦਾ ਨਾਂ ਆ ਸਿੱਖ ਗੈਰਤ ਉੱਪਰ ਹੋਏ ਬੌਧਿਕ ਹਮਲਿਆਂ ਦਾ ਪ੍ਰਤੀਕ।
ਤਬੈ ਰੋਸ ਜਾਗਿਓ।
ਇਹਦਾ ਨਾਂ ਆ ਤਬੈ ਰੋਸ ਜਾਗਿਓ, ਮਤਲਬ ਜਬੈ ਬਾਣ ਲੱਗਿਓ, ਤਬੈ ਰੋਸ ਜਾਗਿਓ। ਤੁਸੀਂ ਹੈਰਾਨ ਹੋ ਜਾਓਗੇ ਕਿ ਆਰਐਸਐਸ ਪੰਜਾਬ 'ਚ ਕਰ ਕੀ ਰਹੀ ਆ। ਸਾਡੇ ਹਰ ਘਰ ਦੇ ਦਰਵਾਜ਼ੇ ਦੇ ਉੱਤੇ ਆਰਐਸਐਸ ਬੈਠੀ ਆ ਤੇ ਪਰ ਅਸੀਂ ਅੰਨ੍ਹੇ ਹੋਏ ਬੈਠੇ ਆ। ਕਾਰਨ ਧੁਰਾ ਹਿੱਲ ਗਿਆ। ਜਿਹੜਾ Jathedar ਸੀਗਾ ਉਹ ਦਿੱਲੀ ਦੇ ਦਲਾਲਾਂ ਦੇ ਘਰ ਜਾਣ ਲੱਗ ਪਿਆ। ਜਿਹਦੇ ਕੋਲ ਲੋਕਾਂ ਨੇ ਜਾਣਾ ਸੀ ਉਹ ਲੋਕਾਂ ਦੇ ਘਰਾਂ 'ਚ ਜਾਣ ਲੱਗ ਗਿਆ। ਕਿੱਥੋਂ ਕਿੱਥੇ ਆ ਗਏ ਸੀ? ਜਦੋਂ ਕਿ ਕੋਈ ਵੀ ਫੈਸਲਾ ਕਰਾਉਣ ਵਾਸਤੇ Akal Takht ਸਾਹਿਬ ਤੇ ਲੋਕ ਜਾਂਦੇ, Jathedar ਕਦੀ ਕਿਸੇ ਦੇ ਘਰ ਨਹੀਂ ਜਾਂਦੇ।
ਜੀ ਨਹੀਂ ਜਾਂਦੇ।
Jathedar ਸਾਡਾ ਬਹੁਤ ਵੱਡਾ ਮਾਣ ਆ, ਸ਼ਿੰਗਾਰ ਆ ਸਾਡੇ ਪੰਥ ਦਾ। ਪਰ ਅੱਜ Jathedar ਕਿੱਥੇ ਤੁਰੇ ਫਿਰਦੇ ਆ? ਅਦਾਲਤਾਂ 'ਚ। ਜਿਹੜੀਆਂ ਝੂਠੀਆਂ ਅਦਾਲਤਾਂ ਨੇ, ਸੱਚੇ ਪਾਤਸ਼ਾਹ ਨੇ ਸੱਚਾ ਤਖਤ ਬਣਾਇਆ ਸੱਚੇ ਫੈਸਲੇ ਕਰਨ ਨੂੰ, ਤੇ ਜਿਹੜੇ ਉਹਦੇ Jathedar ਨੇ ਉਹ ਅਦਾਲਤਾਂ 'ਚ ਤੁਰੇ ਫਿਰਦੇ ਨੇ।
ਇਦਾਂ ਹੀ ਆ।
ਇਦੋਂ ਵੱਡੀ ਲਾਹਨਤ ਕੀ ਹੋ ਸਕਦੀ ਹੈ, ਦੱਸੋ ਮੈਨੂੰ ਤੁਸੀਂ?
ਜੀ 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 ਜੀ।
ਹੋ ਸਕਦੀ ਕੋਈ ਲਾਹਨਤ?
ਨਹੀਂ।
ਫੇਰ ਇਹਨਾਂ ਨੇ ਸਾਨੂੰ ਪੰਜਾਬ ਨੂੰ ਜਿਹੜੇ ਮੁੰਡੇ ਫੜੇ ਜਾਂਦੇ ਆ ਸਕੂਲਾਂ ਕਾਲਜਾਂ ਵਾਲੇ, ਉਹਨਾਂ ਨੂੰ ਟੌਰਚਰ ਕਰਦੇ ਨੇ।
ਹੂੰ
ਜਦੋਂ ਉਹਨਾਂ ਨੂੰ ਟੌਰਚਰ ਕਰਦੇ ਆ, ਉਹ ਫਿਰ ਜਾਂਦੇ ਗੈਂਗਲੈਂਡ ਵੱਲ ਨੂੰ।
ਹੂੰ
ਠੀਕ ਹੈ ਜੀ, ਉਹ 2-4 ਦਿਨ ਕੋ ਮਾੜਾ ਮੋਟਾ ਕੰਮ ਕਰਦੇ ਆ ਤੋਂ ਮਾਰੇ ਜਾਂਦੇ ਆ। ਇਹ ਪੰਜਾਬ ਦੀ ਗੈਰਤ ਨੂੰ ਮਾਰ ਰਹੇ ਆ।
ਹੂੰ
ਇਹ ਪੰਜਾਬ ਦੇ ਖੂਨ ਨੂੰ ਜਿਹੜੇ ਵੀ ਬੰਦੇ ਗੈਰਤਮੰਦ ਆ, ਹਥਿਆਰ ਤਾਂ ਗੈਰਤਮੰਦ ਹੀ ਚੁੱਕੂ।
ਜੀ।
ਹਥਿਆਰ ਜੇ ਬਾਗੀ ਹੋਣਾ ਕਿਸੇ ਬੰਦੇ ਨੇ, ਚਾਹੇ ਉਹ ਗੈਂਗਸਟਰ ਹੀ ਆ, ਉਹਦੇ 'ਚ ਗੈਰਤ ਤਾਂ ਹੈ ਨਾ, ਤਾਂ ਹੀ ਉਹ ਹਥਿਆਰ ਚੁੱਕ ਕੇ ਤੁਰਿਆ ਫਿਰਦਾ ਨਾ।
ਹੂੰ ਹੂੰ
ਮਸਲਾ ਇਹ ਆ ਕਿ ਸਿਧਾਂਤ ਤੋਂ ਪਰੇ ਆ, ਉਹਨੂੰ ਕਈ ਗੱਲਾਂ ਦਾ ਪਤਾ ਹੀ ਨਹੀਂ ਵੀ ਮਾੜਾ ਚੰਗਾ ਕੀ ਆ, ਵੀ ਮੈਂ ਇਸ ਹਥਿਆਰ ਦੀ ਵਰਤੋਂ ਕਿਵੇਂ ਕਰਨੀ ਆ, ਇਸ ਨੂੰ ਕਦੋਂ ਕੱਢਣਾ ਹੈ।
ਹੂੰ ਜੀ, ਨਹੀਂ ਪਤਾ, ਹੂੰ
ਤੇ ਗੁਰੂ ਸਾਹਿਬ ਨੇ ਕਿਹਾ ਜਦੋਂ ਹੀਲੇ ਮੁੱਕ ਜਾਣ ਉਦੋਂ ਪਵਿੱਤਰ ਹੁੰਦਾ, ਪਰ ਉਹ ਪਵਿੱਤਰ ਨੂੰ ਅਪਵਿੱਤਰ ਨਹੀਂ ਕਰਨਾ।
ਹੂੰ ਹੂੰ
ਉਹ ਗਰੀਬ ਵੱਲ ਨਹੀਂ ਹੋਣਾ ਚਾਹੀਦਾ, ਉਹ ਮਜਲੂਮ ਵੱਲ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਅਸੀਂ ਤਾਂ ਉਹਨਾਂ ਦੀ ਕੰਧ ਆ, ਅਸੀਂ ਉਹਨਾਂ ਦੀ ਕੰਧ ਆ ਮਜਲੂਮਾਂ ਦੀ।
ਹੂੰ
ਜਿਹੜੇ ਲੋਕ ਪੰਜਾਬ 'ਚ ਵੱਧ ਫੁੱਲ ਰਹੇ ਨੇ, ਜਿਹੜੇ ਪੰਜਾਬ 'ਚ ਵਪਾਰ ਕਰ ਰਹੇ ਨੇ, ਉਹ ਪੰਜਾਬ ਦੇ ਵਿੱਚ ਨੇ, ਉਹ ਪੰਜਾਬ ਨੂੰ ਵੱਧ ਫੁੱਲ ਰਹੇ ਨੇ, ਉਹ ਪੰਜਾਬ ਦੇ ਵਿੱਚ ਬਹੁਤ ਵੱਧ ਕੁਝ ਕਰ ਰਹੇ ਨੇ।
ਹੂੰ
ਜੇ ਅਸੀਂ ਉਹਨਾਂ ਨੂੰ ਇਦਾਂ ਮਾਰਨ ਲੱਗ ਜਾਂਗੇ ਤੇ ਫਿਰ ਪੰਜਾਬ ਦੇ ਵਿੱਚ ਕੌਣ ਇੱਥੇ ਵਪਾਰ ਕਰੂਗਾ ਤੇ ਕੌਣ ਇੱਥੇ ਆ ਕੇ ਰਹੂਗਾ?
ਜੀ, ਜੀ ਬਿਲਕੁਲ।
ਇਹ ਗੱਲ ਸਟੇਟ ਕਰ ਰਹੀ ਆ ਕਿ ਅਸੀਂ ਕੱਲ ਨੂੰ ਕਹੀਏ ਦੇਖੋ ਵਪਾਰੀ ਭੱਜ ਗਏ, ਇਹਨੂੰ ਕੌਣ ਬਚਾ ਸਕਦਾ?
ਹੂੰ
ਇਹਨੂੰ ਬੀਜੇਪੀ ਬਚਾ ਸਕਦੀ ਆ।
ਹੂੰ 2027 18।
ਗੱਲ ਆਉਣੀ ਆ ਇੱਥੇ ਪੰਜਾਬ ਦੇ ਵਿੱਚ।
ਹੂੰ
ਮੈਂ ਤੁਹਾਡੇ ਹੀ ਚੈਨਲ ਤੇ ਅੱਜ ਤੋਂ 2-2.5 ਸਾਲ ਪਹਿਲਾਂ ਇਹ ਇੰਟਰਵਿਊ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਖੂਨ ਡੁੱਲਣਾ, ਬੰਦੇ ਉਧਰ ਉਧਰ ਹੀ ਮਰਨੇ ਆ, ਬਹੁਤ ਬਹੁਤ ਕੁਝ ਇੱਥੇ ਹੋਣਾ ਆ। ਤੇ ਫੇਰ ਬੀਜੇਪੀ ਨੇ ਕਹਿਣਾ ਕਿ ਅਸੀਂ ਆ ਸਾਡਾ ਹੀ ਰਾਹ ਥਾ ਜਿਹੜਾ ਰੱਬ ਰੂਪ ਆ, ਜਿਹਨੇ ਆ ਕੇ ਪੰਜਾਬ ਨੂੰ ਬਚਾਉਣਾ ਆ।
ਹੂੰ
ਅਸਲ 'ਚ ਉਹਨਾਂ ਨੇ ਪੰਜਾਬ ਦੀ ਹਰ ਇੱਕ ਚੀਜ਼ ਦੇ ਉੱਤੇ ਕਬਜ਼ਾ, ਚਾਹੇ ਉਹ ਜਿਹੜੇ ਆ ਦੂਜੇ ਆ ਥਾਂ ਥਾਂ ਤੇ ਖੁੱਲ ਗਏ।
ਜੀ
ਤੁਸੀਂ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਤੇ ਹਰ ਮੋੜ ਦੇ ਉੱਤੇ
ਹੂੰ
ਆ ਜਿਹੜੇ ਫਾਇਰ ਕਰਕੇ ਜਿਹੜੇ ਬੰਦੇ ਠੀਕ ਕਰਦੇ ਆ, ਇਹਨਾਂ ਨੇ ਪੰਜਾਬ ਦੱਬ ਲਿਆ ਆ।
ਹੂੰ ਹੂੰ ਹੂੰ
ਸੈਂਕੜੇ ਏਕੜ ਜ਼ਮੀਨ ਇਹਨਾਂ ਨੇ ਦੱਬ ਲਈ ਆ।
ਹੂੰ
ਇਹਨਾਂ ਨੇ ਬਹੁਤ ਕੁਝ ਪੰਜਾਬ 'ਚ ਗਲਤ ਗੰਦ ਜਿਹਨੂੰ ਕਹੀਦਾ ਪਾਤਾ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ 80,000 ਜਿਹੜਾ ਇਕੱਠ ਸੀਗਾ, 80,000 ਚੋਂ 5 ਤੇ ਗੜੀ ਵਾਲੇ 40 ਤੇ ਦਰਬਾਰ ਸਾਹਿਬ ਵਾਲਾ 100, ਸਾਨੂੰ ਤਾਂ ਉਹ ਚਾਹੀਦੇ ਨੇ।
ਹੂੰ ਹੂੰ ਹੂੰ
ਤੁਸੀਂ ਬਣਾ ਲਓ ਜਿਹਨੂੰ ਬਣਾਉਣਾ ਜੋ ਮਰਜ਼ੀ, ਈਸਾਈ ਬਣਾ ਲਓ, ਜਿੰਨੀਆਂ ਮਰਜ਼ੀ ਭੇਡਾਂ ਇਕੱਠਾ ਕਰ ਲਓ, ਜਿਹੜਾ ਬੰਦਾ ਆਪਣਾ ਧਰਮ ਛੱਡ ਸਕਦਾ ਉਸ ਬੰਦੇ ਦੀ Akal Takht ਸਾਹਿਬ ਦੇ ਥੜੇ ਤੇ ਲੋੜ ਨਹੀਂ ਹੈ,
ਹੂੰ ਹੂੰ ਨਹੀਂ ਹੈ, ਬਿਲਕੁਲ ਕੋਈ ਸ਼ੱਕ ਨਹੀਂ,
ਉਹਦੀ ਫਸੀਲ ਤੇ ਉਹਦੀ ਜ਼ਰੂਰਤ ਨਹੀਂ ਹੈ।
ਨਹੀਂ ਹੈ।
ਜਿਹੜਾ ਧਰਮ ਛੱਡ ਸਕਦਾ
ਹੂੰ
ਇੱਥੇ ਉਹਦੀ ਲੋੜ ਆ ਜਿਹਦੀ ਮਾਂ ਕਹੇ ਵੀ ਪੁੱਤਰ ਕਹਿ ਦੇ ਮੈਂ ਸਿੱਖ ਨਹੀਂ ਆ, ਤੇ ਬਾਦਸ਼ਾਹ ਤੈਨੂੰ ਮਾਫ ਕਰ ਦੂਗਾ।
ਉਹ ਕਹਿੰਦਾ ਮੈਂ ਸਿੱਖ ਮਾਫ ਕਰ ਦੇਗਾ,
ਉਹਨੇ ਕਿਹਾ ਮੈਂ ਇਹ ਕਹਿ ਸਕਣਾ ਕਿ ਤੂੰ ਮੇਰੀ ਮਾਂ ਨਹੀਂ ਹੈ, ਪਰ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਸਿੱਖ ਨਹੀਂ ਹੈ। ਇੱਥੇ ਉਹਨਾਂ ਦੀ ਲੋੜ ਆ, ਇੱਥੇ ਉਹਨਾਂ ਦੀ ਲੋੜ ਆ ਜਿਨ੍ਹਾਂ ਖੋਪਰੀਆਂ ਲੁਹਾਈਆਂ ਨੇ, ਇੱਥੇ ਉਹਨਾਂ ਦੀ ਲੋੜ ਆ ਜਿਨ੍ਹਾਂ ਬੰਦ-ਬੰਦ ਕਟਾਇਆ, ਇੱਥੇ ਉਹਨਾਂ ਦੀ ਲੋੜ ਨਹੀਂ ਹੈ ਜਿਹੜੇ ਲੱਤ ਥੱਲੋਂ ਲੰਘ ਜਾਣ, ਉਹਨਾਂ ਦੀ ਜ਼ਰੂਰਤ ਨਹੀਂ ਹੈ।
ਦੁਨੀ ਚੰਦ ਵਰਗਿਆਂ ਦੀ।
ਇੱਥੇ ਅੱਜ ਜੋ ਮਰਜ਼ੀ ਕਹੀ ਜਾਣ, ਚਾਹੇ ਜਿੰਨਾ ਮਰਜ਼ੀ ਉਹਦੇ ਵਿਰੋਧ ਹੋ ਜਾਣ, ਉਹ ਅਕਾਲੀਆਂ ਦੀ ਬੋਲੀ ਬੋਲਦਾ, ਦੂਜੇ ਦੀ ਬੋਲਦਾ, ਤੀਜੇ ਦੀ ਬੋਲਦਾ, ਪਰ ਉਹਨੇ ਸਟੇਟ ਦੇ ਅੱਗੇ ਝੁਕਣ ਦੀ ਕਦੇ ਗੱਲ ਨਹੀਂ ਕੀਤੀ। ਉਹਨੇ ਕਿਹਾ ਮੇਰੇ ਗਲ 'ਚ ਰੱਸਾ ਪਾਓ। ਉਹ ਇੱਕ ਬੰਦਾ ਬੈਠਾ, ਇੱਕ ਉਹ ਬੈਠਾ ਆ ਤਿਹਾੜ ਚੰਡੀਗੜ੍ਹ ਬੜੈਲ ਜੇਲ੍ਹ ਦੇ ਵਿੱਚ, ਇੱਕ ਉਹ ਲਲਕਾਰ ਰਿਹਾ ਆ ਕਿ ਅਸੀਂ ਮਾਰਿਆ ਤੁਹਾਡਾ ਮੁੱਖ ਮੰਤਰੀ, ਸਾਨੂੰ ਦਿਓ ਫਾਂਸੀ, ਅਸੀਂ ਤੁਹਾਡੀ ਲੱਤ ਥੱਲੋਂ ਨਹੀਂ ਲੰਘਣਾ। ਦਿੱਲੀ ਕਹਿੰਦੀ ਆ ਇੱਕ ਵਾਰੀ ਮਾਫੀ ਮੰਗ ਲਓ, ਅਸੀਂ ਛੱਡ ਦਾਂਗੇ। ਠੀਕ ਆ, ਸਾਨੂੰ ਉਹਨਾਂ ਦੀ ਲੋੜ ਆ, ਸਾਨੂੰ ਉਹਨਾਂ ਦੀ ਲੋੜ ਨਹੀਂ ਜਿਹੜੇ ਵੱਗ ਉੱਥੇ ਤੁਰੇ ਫਿਰਦੇ, ਉਹ ਉਹਨਾਂ ਦੀ ਲੋੜ ਨਹੀਂ ਹੈ। ਇੱਥੇ ਉਹਨਾਂ ਦੀ ਲੋੜ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਉਹਨਾਂ ਦੀ ਲੋੜ ਆ। ਜਿਹੜਾ ਬੰਦਾ ਗੁਰੂ ਵੱਲ ਨੂੰ ਪਿੱਠ ਕਰ ਲੇ, Akal Takht ਸਾਹਿਬ ਵੱਲ ਨੂੰ ਪਿੱਠ ਕਰ ਲੇ, ਦਿੱਲੀ ਵੱਲ ਨੂੰ ਮੂੰਹ ਕਰ ਲੇ, ਉਹਦੀ ਇੱਥੇ ਜ਼ਰੂਰਤ ਨਹੀਂ ਆ। ਇੱਥੇ ਬਾਬੇ ਗਰਜਾ ਸਿੰਘ, ਬੋਤਾ ਸਿੰਘ ਦੀ ਲੋੜ ਆ, ਜਿਹੜੇ ਦੋ ਹੀ ਦਿੱਲੀ ਨੂੰ ਵਖਤ ਪਾ ਦੇਣ ਤੇ ਅਜੇ ਦਿੱਲੀ ਨੂੰ ਵਖਤ ਪਾਉਣ ਵਾਲੇ ਪੰਜਾਬ ਦੇ ਹੱਥ ਜਿਉਂਦੇ ਨੇ।
ਜੀ।
ਇਹ ਗੱਲ ਮੇਰਾ ਦਾਅਵਾ ਆ, ਜੋ ਮਰਜ਼ੀ ਕਰ ਲੈਣ, ਪੰਜਾਬ ਨੂੰ ਕੁਛ ਨਹੀਂ ਹੁੰਦਾ।
ਬਿਲਕੁਲ ਜੀ, ਗੱਲਬਾਤ ਬੜੀ ਸਾਫ਼ ਸ਼ਬਦਾਂ 'ਚ Baba Bakhshish Singh ਨੇ ਕੀਤੀ ਹੈ। ਭਾਵੇਂ ਪੰਜਾਬ ਨੂੰ ਸਿੱਖ ਸਿਆਸਤ ਤੋਂ ਗੈਂਗਵਾਰ ਵਾਲੇ ਪਾਸੇ ਵਧਾਇਆ ਜਾ ਰਿਹਾ, ਪੰਜਾਬ ਦੇ ਜਿਹੜੇ ਅਧਿਕਾਰ ਨੇ ਉਹ ਦਿੱਲੀ ਦੇ ਹੱਥ ਫੜਾਏ ਜਾ ਰਹੇ ਆ, ਸਟੇਟ ਦੇ ਜਿੰਨੇ ਅਧਿਕਾਰ ਆ ਖੋਹ ਕੇ ਦਿੱਲੀ ਨੂੰ ਦੇ ਦਿੱਤੇ ਗਏ ਆ, ਪਰ ਫਿਰ ਵੀ ਪੰਜਾਬ ਨੂੰ ਖਤਮ ਕਰਨ ਦੀਆਂ ਗੱਲਾਂ ਉਹ ਲੋਕ ਸੋਚਦੇ ਆ ਵੀ ਕਰ ਲਵਾਂਗੇ। ਪਰ ਇੱਥੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਰਗੇ ਵੀ ਦੋ ਹੀ ਸਨ ਤੇ ਨੂਰਦੀਨ ਦੀ ਸਰਾਂ 'ਚ ਜਦੋਂ ਡਾਂਗ ਖੜਕਦੀ ਸੀ ਤੇ ਲਾਹੌਰ ਤੱਕ ਚੀਸਾਂ ਪੈਂਦੀਆਂ ਸਨ, ਤੇ ਇੱਧਰ ਜਦੋਂ ਸਰਹੰਦ ਡਾਂਗ ਖੜਕੀ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਦਿੱਲੀ ਕੰਬ ਉੱਠਿਆ ਸੀ। ਪਰ ਉਹ ਸ਼ੇਰ ਅੱਜ ਵੀ ਕਿਤੇ ਪੰਜਾਬ ਦੀ ਧਰਤੀ ਤੇ ਉਹ ਮਰਦ ਸੂਰਮੇ ਹੈਗੇ ਆ। ਜੇ ਪੰਜਾਬ ਉਹਨਾਂ ਮਾਵਾਂ ਦੇ ਜਾਇਆਂ ਨੂੰ ਕਿਤੇ ਸਮਾਂ ਬਣਿਆ ਤੇ ਉਹ ਕਹਿੰਦੇ ਵੀ ਅਸੀਂ ਆਪਣਾ ਸਮਾਂ ਦਿਖਾ ਦਿਆਂਗੇ। ਪਰ ਪੰਜਾਬ ਕਦੀ ਵੀ ਡਰਨ ਵਾਲਾ ਨਹੀਂ, ਦਬਣ ਵਾਲਾ ਨਹੀਂ। ਪਰ ਸਮੇਂ-ਸਮੇਂ ਤੇ ਹਰ ਸਰਕਾਰਾਂ ਨੇ, ਅਬਦਾਲੀ ਵਰਗਿਆਂ ਨੇ ਵੀ ਜ਼ੋਰ ਲਾਇਆ, ਹਰੇਕ ਨੇ ਜ਼ੋਰ ਲਾਇਆ ਵਾ, ਪਰ ਸਿੱਖ ਕਦੀ ਦਬੇ ਨਹੀਂ। ਤੇ ਉਹਨਾਂ ਨੇ ਤੇ ਕਹਿ ਦਿੱਤਾ ਢੰਡੋਰਾ ਤੇ ਨਗਾਰੇ ਵਜਾ ਕੇ ਕਹਿ ਦਿੱਤਾ ਵੀ ਸਿੱਖ ਖਤਮ ਹੋ ਗਏ, ਪਰ ਗੁਰੂ ਕੇ ਸਿੱਖਾਂ ਨੇ ਦੱਸ ਦਿੱਤਾ ਵੀ ਜੇ ਪੂਰੇ ਦੇਸ਼ ਭਰ ਵਿੱਚ ਕਿਤੇ ਇੱਕ ਵੀ ਸਿੱਖ ਬਾਕੀ ਰਹਿ ਗਿਆ ਤੇ ਸਿੱਖ ਕਦੀ ਖਤਮ ਨਹੀਂ ਹੋ ਸਕਦੇ। ਸੋ ਜਿਹੜੀ ਸਿੱਖਾਂ ਨੂੰ ਅੱਜ ਖਤਮ ਕਰਨ ਦੀ ਸੋਚ ਹੈ ਉਹਨਾਂ ਲੋਕਾਂ ਦੀ, ਦਿੱਲੀ ਵਾਲਿਆਂ ਦੀ ਜਾਂ ਨਾਗਪੁਰ ਵਾਲਿਆਂ ਦੀ, ਉਹਨਾਂ ਨੂੰ ਇਹ ਸੋਚ ਤਿਆਗ ਦੇਣੀ ਚਾਹੀਦੀ ਹੈ। ਸਿੱਖ ਕੌਮ ਕਦੀ ਖਤਮ ਨਹੀਂ ਹੋ ਸਕਦੀ, ਇਹ ਗੁਰੂਆਂ ਦੀ ਸਜਾਈ ਹੋਈ ਕੌਮ ਹੈ। ਸੋ Baba Bakhshish Singh ਜੀ ਅਕਾਲ ਚੈਨਲ ਦੇ ਦਫ਼ਤਰ ਆਏ, ਇਹਨਾਂ ਦਾ ਬਹੁਤ ਧੰਨਵਾਦ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।